ਵੜਿੰਗ ਸਾਹਿਬ ਅਕਸਰ ਜਿੱਤਣ ਤੋਂ ਬਾਅਦ ਕੋਈ ਇਸ ਤਰ੍ਹਾਂ ਬੈਂਦਾ ਨਹੀਂ ਜਿਵੇਂ ਤੁਸੀਂ ਅੱਜ ਬੈਠੇ ਹੋ ਆ ਕੇ ਉਹ ਬੋਲ ਜਾਂਦਾ ਹੈ ਮੇਰਾ ਯਾਰ ਹੈ ਪੱਕਾ ਜੀ ਇਹ ਰਾਜਾ ਵੜਿੰਗ ਜਦੋਂ ਜਦੋਂ ਜਿੱਤਦਾ ਇੱਥੇ ਆਉਂਦਾ ਇਹਨੂੰ ਪੁੱਛ ਲਾ ਆਏ ਵਾਰੀ ਤਿੰਨ ਵਾਰੀ ਚਾਰ ਵਾਰੀ ਔਰ ਜਦੋਂ ਮੈਂ ਆਉਣਾ ਇਹਨੂੰ ਮਿਲਣਾ ਹੈ ਮੇਰੇ ਕੋਈ ਆਉਂਦੇ ਜਿਵੇਂ ਇਥੋਂ ਦੀ ਨੰਗਾ ਅਕਸਰ ਕਾਜੂ ਬਦਾਮਾਂ ਵਾਲੀ ਚਾਹ ਮਿਲ ਜਾਂਦੀ ਹੈ ਨਾ ਅੱਜ ਸਿੰਪਲ ਚਾਹ ਮਿਲ ਰਹੀ ਹੈ ਕਿਹੋ ਜਿਹੀ ਲੱਗ ਰਹੀ ਕਾਜੂ ਬਦਾਮਾਂ ਵਾਲੀ ਵੀ ਪੀਨੇ ਆ ਇਹ ਵੀ ਪੀਨੇ ਹੈਰੀ ਜਿਹੜੀ ਦੁਆ ਹੈ ਨਾ ਦੁਆ بس ਕੰਮ ਉਹੀ ਕਰਦੀ ਹੈ ਮਾਲਕ ਜੀ ਮਾਲਕ ਜੀ ਸੋ ਅਸੀਂ ਤਾਂ ਦਰਦਰ ਦੇ ਹਰ ਦਰ ਤੇ ਜਾਣਾ ਹੈ ਤੇ ਜਦੋਂ ਇਹੋ ਜਿਹੇ ਬੰਦੇ ਤੇ ਦਰਦ ਤੇ ਆਉਣੇ ਆ ਫਿਰ ਇਹਦੀ ਦੁਆ ਹੈ ਜਿਹੜੀ ਉਹ ਤੁਰ ਦਰਗਾ ਜਾਣ ਕਿੰਨੇ ਚਿਰ ਦੀ ਤੁਹਾਡੀ ਸਪੋਰਟ ਕਰ ਰਹੀ ਜੀ ਕਿੰਨੇ ਚਿਰ ਤੋਂ ਹੈ ਮੇਰਾ ਖਿਆਲ ਮਗਰ ਲਈ 1113 ਸਾਲ ਪਹਿਲੇ 2012 ਦੇ ਇਲੈਕਸ਼ਨ ਰਾਏ ਬੜੇ ਦਾ ਪੱਕਾ ਹੈ ਆ ਦੇਖ ਲਾ ਮੈਨੂੰ ਕਹਿੰਦਾ ਮੈਂ ਕਾਂਗਰਸ ਦਾ ਲਾਈ ਬੈਠਾ ਜਿੰਨਾ ਚਿਰ ਹੈਗੇ ਲੱਗਦਾ ਨਹੀਂ ਕਿ ਤੇ ਪੇਠੀ ਵਿਖਣੀ ਪਊਗੀ ਕਦੀ ਬਿਲਕੁਲ ਨਹੀਂ